ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਤੁਹਾਡਾ ਕੀ ਹਾਲ ਚਾਲ ਆ? ਉਮੀਦ ਕਰਦੇ ਆ ਕਿ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ ਤੇ ਅਸੀਂ ਵੀ ਠੀਕ ਠਾਕ ਆ। ਤੇ ਅੱਜ ਅਸੀਂ ਤੁਹਾਡੇ ਨਾਲ ਸ਼ੇਅਰ ਕਰਾਂਗੇ ਇਹ ਸੂਟਾਂ ਦੀ ਪ੍ਰੈਸ ਬਾਰੇ ਵੀਡੀਓ। ਪ੍ਰੈਸ ਤਾਂ ਹਰ ਕਿਸੇ ਨੂੰ ਕਰਨੀ ਆਉਂਦੀ ਆ, ਬਟ ਇਹ ਆ ਕਿ ਅਸੀਂ ਅੱਜ ਤੁਹਾਨੂੰ ਦਿਖਾਵਾਂਗੇ ਕਿ ਜਿਹੜੇ ਇਹ ਵਰਕ ਵਾਲੇ ਸੂਟ, ਹੈਵੀ ਸੂਟ ਹੁੰਦੇ ਆ, ਉਹਨਾਂ ਦੇ ਉੱਤੇ ਅਸੀਂ ਜੇ ਪ੍ਰੈਸ ਡਾਇਰੈਕਟ ਐਸੇ ਤਰੀਕੇ ਦੇ ਨਾਲ ਕਰ ਦੇਵਾਂਗੇ ਤੇ ਇਹ ਜਿਹੜਾ ਵਰਕ ਵਾ ਉਹ ਖਰਾਬ ਹੋਣ ਦਾ ਜਿਹੜਾ ਵਾ ਡਰ ਰਹਿੰਦਾ ਹੈ। ਤੇ ਤੁਹਾਡੇ ਨਾਲ ਅੱਜ ਅਸੀਂ ਸ਼ੇਅਰ ਕਰਦੇ ਹਾਂ ਕਿ ਕਿਸ ਤਰੀਕੇ ਦੇ ਨਾਲ ਅਸੀਂ ਇਹਨਾਂ ਤੇ ਪ੍ਰੈਸ ਜਿਹੜਾ ਵਾ ਉਹ ਘਰੇ ਬਿਲਕੁਲ ਆਸਾਨੀ ਨਾਲ ਕਰ ਸਕਦੇ ਹਾਂ। ਨਹੀਂ ਤਾਂ ਸਾਨੂੰ ਬਾਜ਼ਾਰੋਂ ਜਿਹੜੀ ਆ ਪ੍ਰੈਸ ਕਰਵਾ ਕੇ ਲਿਆਉਣੀ ਪੈਂਦੀ ਹੈ ਤੇ ਪੈਸੇ ਖਰਚ ਕਰਨੇ ਪੈਂਦੇ ਆ। ਤੇ ਜੇ ਅਸੀਂ ਬਿਨਾਂ ਨੌਲੇਜ ਤੋਂ ਇਹਨਾਂ ਦੇ ਉੱਤੇ ਇਸ ਤਰੀਕੇ ਨਾਲ ਪ੍ਰੈਸ ਕਰ ਦਿੰਦੇ ਆ ਤਾਂ ਇਹ ਜਿਹੜਾ ਬੁਟੀਕ ਵਰਕ ਹੈ, ਹੈਵੀ ਵਰਕ ਆ, ਉਹ ਖਰਾਬ ਹੋ ਜਾਂਦਾ ਹੈ, ਉਹਨਾਂ ਦਾ ਜਿਹੜਾ ਵਾ ਜਲਣ ਦਾ ਡਰ ਰਹਿੰਦਾ ਹੈ ਤੇ ਜਿਹੜਾ ਇਹ ਕੱਪੜੇ ਆ ਇਹ ਵੀ ਨਾਲ ਜਿਹੜੇ ਆ ਚਿਪਕ ਸਕਦੇ ਆ। ਤੇ ਅੱਜ ਤੁਹਾਨੂੰ ਅਸੀਂ ਘਰੇ ਕਿਵੇਂ ਪ੍ਰੈਸ ਕਰੀਦੀ ਆ ਇਹਨਾਂ ਹੈਵੀ ਸੂਟਾਂ ਨੂੰ, ਤੇ ਤਾਂ ਜੋ ਅਸੀਂ ਉਹਨਾਂ ਨੂੰ ਜਿਹੜੀ ਆ ਵਧੀਆ ਇਹਨਾਂ ਦੀ ਸੰਭਾਲ ਕਰ ਸਕੀਏ, ਤੇ ਉਹ ਤੁਹਾਨੂੰ ਕਰਕੇ ਦਿਖਾਉਂਦੇ ਆ। ਤੇ ਆਓ ਪ੍ਰੈਸ ਕਰਦੇ ਆ ਤੇ ਨਾਲੇ ਤੁਹਾਨੂੰ ਦਿਖਾਉਂਦੇ ਆ। ਹਾਂਜੀ, ਸਭ ਤੋਂ ਪਹਿਲਾਂ ਅਸੀਂ ਇਹ ਜਿਹੜਾ ਸੂਟ ਲੈ ਲਿਆ ਹੈਵੀ, ਜਿਹਦੇ ਉੱਤੇ ਬੁਟੀਕ ਵਰਕ ਹੋਇਆ ਹੈ ਤੇ ਇਹਦੇ ਜਿਹੜੇ ਸਟੋਨ ਆ ਉਹ ਕਾਫੀ ਹੈਵੀ ਹੈ। ਤੇ ਹੁਣ ਅਸੀਂ ਕੀ ਕਰਾਂਗੇ ਕਿ ਇਹਦੇ ਤੇ ਵਿੱਚ ਰੱਖ ਲਿਆ ਸੀ ਪਿੱਲੋ। ਪਿੱਲੋ ਦੀ ਹੈਲਪ ਦੇ ਨਾਲ ਅਸੀਂ ਜਿਹੜਾ ਵਾ ਉਹ ਸੂਟ ਨੂੰ ਪ੍ਰੈਸ ਕਰਾਂਗੇ। ਪਿੱਲੋ ਜਿਹੜਾ ਵਾ ਇਹਦੇ ਵਿੱਚ ਅਸੀਂ ਐਡਜਸਟ ਕਰ ਲਵਾਂਗੇ ਤੇ ਸੈਂਟਰ ਦੇ ਵਿੱਚ, ਤੇ ਸੂਟ ਨੂੰ ਜਿਹੜਾ ਵਾ ਉਹ ਪੁੱਠਾ ਕਰਕੇ ਤੇ ਫਿਰ ਅਸੀਂ ਇਹਦੇ ਉੱਪਰ ਇਸ ਤਰ੍ਹਾਂ ਪ੍ਰੈਸ ਕਰਨੀ ਸ਼ੁਰੂ ਕਰ ਦੇਵਾਂਗੇ। ਇਸ ਤਰੀਕੇ ਦੇ ਨਾਲ ਕੀ ਹੋਵੇਗਾ ਕਿ ਜਿਹੜੇ ਸਟੋਨ ਵਾ ਉਹ ਜਿਹੜੇ ਪਿੱਲੋ ਦੇ ਵਿੱਚ ਜਿਹੜੇ ਆ ਉਹ ਖੁੱਭ ਜਾਣਗੇ ਤੇ ਸਾਨੂੰ ਮਹਿਸੂਸ ਨਹੀਂ ਹੋਏਗਾ ਤੇ ਵੀ ਉੱਤੇ ਪ੍ਰੈਸ ਹੋ ਰਹੀ ਹੈ ਤੇ ਇਹ ਉਹ ਨਿਚਲੇ ਹਿੱਸੇ ਦੇ ਉੱਤੇ ਨਹੀਂ ਖੁੱਭਣਗੇ। ਨਹੀਂ ਤੇ ਪ੍ਰੈਸ ਦੇ ਭਾਰ ਦੇ ਨਾਲ ਨਿਚਲੇ ਹਿੱਸੇ ਵਿੱਚ ਸੂਟ ਦੀ ਬੈਕ ਸਾਈਡ ਦੇ ਉੱਤੇ ਸੂਟ ਫਟ ਵੀ ਸਕਦਾ ਏ ਤੇ ਸਟੋਨ ਕਿਉਂਕਿ ਉਹਦੇ ਵਿੱਚ ਜਿਹੜੇ ਆ ਉਹ ਖੁੱਭ ਜਾਣਗੇ। ਤੇ ਇਸ ਤਰੀਕੇ ਦੇ ਨਾਲ ਅਸੀਂ ਜਿਹੜਾ ਪਿੱਲੋ ਆ ਉਹਨੂੰ ਅਗਾਂਹ ਅਗਾਂਹ ਕਰਦੇ ਜਾਵਾਂਗੇ ਤੇ ਸੂਟ ਨੂੰ ਅਗਾਂਹ ਅਗਾਂਹ ਕਰਦੇ ਜਾਵਾਂਗੇ ਤੇ ਇਸ ਤਰੀਕੇ ਨਾਲ ਸਾਰਾ ਅਸੀਂ ਸੂਟ ਨੂੰ ਪ੍ਰੈਸ ਕਰ ਲਾਂਗੇ। ਤੇ ਫਿਰ ਜਿਹੜੀ ਬੈਕ ਸਾਈਡ ਬਚ ਗਈ ਆ, ਉਹਦੇ ਤੇ ਕੀ ਕਰਾਂਗੇ ਅਸੀਂ, ਜਿਹੜੀ ਆ ਇਹ ਵੂਲਨ ਵਾਲੀ ਜਿਹੜੀ ਆ ਗਰਮ ਬੈੱਡ ਸ਼ੀਟ ਲੈ ਲਾਂਗੇ ਤੇ ਉਹਨੂੰ ਫੋਲਡ ਕਰਕੇ ਨੀਚੇ ਰੱਖ ਲਵਾਂਗੇ ਤੇ ਫਿਰ ਬੈਕ ਸਾਈਡ ਦੇ ਉੱਤੇ ਇਸ ਤਰੀਕੇ ਦੇ ਨਾਲ ਪ੍ਰੈਸ ਲਗਾਵਾਂਗੇ। ਇਹਦੇ ਨਾਲ ਜਿਹੜੇ ਸਟੋਨ ਵਾ ਉਹ ਜਿਹੜੀ ਆ ਜਿਹੜੀ ਚਾਦਰ ਵਾ, ਇਹ ਕੰਬਲ ਵਾਲੀ ਚਾਦਰ ਆ, ਉਹਦੇ ਵਿੱਚ ਜਿਹੜੇ ਆ ਉਹ ਥਾਂ ਐਡਜਸਟ ਹੋ ਜਾਣਗੇ, ਇਨਸਰਟ ਹੋ ਜਾਣਗੇ। ਤੇ ਇਸ ਤਰੀਕੇ ਨਾਲ ਅਸੀਂ ਸਾਰੀ ਬੈਕ ਸਾਈਡ ਦੇ ਉੱਤੇ ਪ੍ਰੈਸ ਲਗਾ ਲਾਂਗੇ ਤੇ ਜਿਹੜੇ ਸਟੋਨ ਵਾ ਹੁਣ ਸਾਨੂੰ ਮਹਿਸੂਸ ਨਹੀਂ ਹੋਵੇਗਾ, ਜਿਹੜੇ ਸਟੋਨ ਆ ਉਹ ਨੀਚੇ ਧੱਸ ਜਾਣਗੇ, ਕਿਉਂਕਿ ਇਸ ਸੂਟ ਦੇ ਉੱਤੇ ਸਾਰਾ ਸਿੱਪੀ ਸਿਤਾਰੇ ਵਾਲਾ ਤੇ ਨਲਕੀ ਵਾਲਾ ਵਰਕ ਹੋਇਆ ਹੈ ਤੇ ਫਿਰ ਔਖਾ ਹੋ ਜਾਂਦਾ ਹੈ। ਡਾਇਰੈਕਟ ਪ੍ਰੈਸ ਅਸੀਂ ਇਸ ਤਰੀਕੇ ਨਾਲ ਨਹੀਂ ਕਰ ਸਕਦੇ। ਤੇ ਇੱਦਾਂ ਬਾਜੂ ਦੇ ਉੱਤੇ ਵੀ ਅਸੀਂ ਜਿਹੜੀ ਇਹ ਖਾਲੀ ਜਗ੍ਹਾ ਉੱਥੇ ਤੇ ਆਸਾਨੀ ਨਾਲ ਪ੍ਰੈਸ ਕਰ ਲਾਂਗੇ ਤੇ ਜਿੱਥੇ ਇੱਥੇ ਵਰਕ ਹੋਇਆ ਉੱਥੇ ਬਿਲਕੁਲ ਹਲਕੇ ਹੱਥਾਂ ਦੇ ਨਾਲ ਪ੍ਰੈਸ ਕਰਾਂਗੇ, ਇਹਨੂੰ ਦਬਾਅ ਦੇ ਕੇ ਨਹੀਂ ਕਰਨੀ।
ਇਸ ਤਰੀਕੇ ਨਾਲ ਅਸੀਂ ਦੂਸਰੀ ਬਾਜੂ ਵੀ ਕਰ ਲਵਾਂਗੇ ਬੜੇ ਆਰਾਮ ਦੇ ਨਾਲ। ਇਹ ਜਿਹੜੀਆਂ ਦੋਨੋਂ ਬਾਜੂ ਇਸ ਤਰੀਕੇ ਦੇ ਨਾਲ ਕਰ ਲਵਾਂਗੇ। ਤੇ ਇਹ ਨੀਚੇ ਜਿਹੜਾ ਵਾ ਇਹ ਕੱਪੜਾ ਸੋਫਟ ਹੋਣ ਕਰਕੇ, ਚਾਦਰ ਸੋਫਟ ਹੋਣ ਦੇ ਕਰਕੇ ਤੇ ਵਧੀਆ ਤਰੀਕੇ ਨਾਲ ਪ੍ਰੈਸ ਹੋ ਜਾਂਦੀ। ਤੇ ਡਾਇਰੈਕਟ ਜਿਹੜਾ ਵਾ ਅਸੀਂ ਇਸ ਤਰੀਕੇ ਨਾਲ ਵਰਕ ਦੇ ਉੱਤੇ ਪ੍ਰੈਸ ਜਿਹੜੀ ਉਹ ਨਹੀਂ ਲਗਾਵਾਂਗੇ, ਕਿਉਂਕਿ ਅਸੀਂ ਜਿਹੜੇ ਪਿੱਲੋ ਦੀ ਹੈਲਪ ਦੇ ਨਾਲ ਇੱਧਰੋਂ ਪ੍ਰੈਸ ਕਰ ਲਈ ਹੈ। ਤੇ ਬਸ ਹੁਣ ਅਸੀਂ ਜਿਹੜਾ ਇਸ ਤਰੀਕੇ ਦਾ ਇਹਨੂੰ ਫੋਲਡ ਕਰਕੇ ਤੇ ਸੂਟ ਨੂੰ ਰੱਖ ਲਵਾਂਗੇ। ਬਹੁਤ ਵਧੀਆ ਤਰੀਕੇ ਦੇ ਨਾਲ ਇਸ ਤਰੀਕੇ ਨਾਲ ਜਿਹੜਾ ਆਸਾਨੀ ਨਾਲ ਸੂਟ ਜਿਹੜਾ ਵਾ ਪ੍ਰੈਸ ਹੋ ਜਾਂਦਾ ਹੈ ਤੇ ਤੁਹਾਨੂੰ ਬਾਜ਼ਾਰ ਤੋਂ ਪ੍ਰੈਸ ਕਰਨ ਦੀ ਕੋਈ ਲੋੜ ਨਹੀਂ। ਤੇ ਦੂਸਰਾ ਤਰੀਕਾ ਤੁਹਾਨੂੰ ਅਸੀਂ ਇਹ ਦੱਸਦੇ ਹਾਂ ਕਿ ਜਿਸ ਤਰ੍ਹਾਂ ਇਹ ਦੇਖੋ, ਇਹ ਆ ਸੂਟ, ਇੱਥੇ ਗੋਟਾ ਪੱਟੀ ਦਾ ਵਰਕ ਹੋਇਆ ਹੈ ਬਰੀਕ ਬਰੀਕ, ਤੇ ਇਹ ਸਾਰਾ ਜਿਹੜਾ ਵਰਕ ਹੋਇਆ ਹੈ, ਇਹ ਜੇ ਅਸੀਂ ਇਹਦੇ ਉੱਤੇ ਡਾਇਰੈਕਟ ਪ੍ਰੈਸ ਲਗਾਵਾਂਗੇ ਤਾਂ ਇਹ ਛੇਤੀ ਆਸਾਨੀ ਨਾਲ ਜਲ ਜਾਂਦੀ ਆ। ਇਹ ਸਾਰਾ ਵਰਕ ਜਿਹੜਾ ਵਾ ਉਹ ਜਲਣ ਦਾ ਡਰ ਰਹਿੰਦਾ ਹੈ ਤੇ ਇੱਥੇ ਵੀ ਡਾਇਰੈਕਟ ਪ੍ਰੈਸ ਨਹੀਂ ਲਗਾਉਣੀ। ਇਹਦੇ ਵਾਸਤੇ ਅਸੀਂ ਕੀ ਕਰਾਂਗੇ, ਅਸੀਂ ਇੱਕ ਸਿਲਵਰ ਪੇਪਰ ਲਵਾਂਗੇ। ਇਹ ਸਿਲਵਰ ਪੇਪਰ ਆਮ ਘਰਾਂ ਦੇ ਵਿੱਚ ਹੁੰਦਾ ਹੈ। ਸਿਲਵਰ ਫੋਇਲ ਪੇਪਰ ਜਿਹੜਾ ਵਾ ਉਹਨੂੰ ਲੈ ਕੇ ਤੇ ਉਹ ਪ੍ਰੈਸ ਦੇ, ਜਿਸ ਤਰ੍ਹਾਂ ਇਹ ਪ੍ਰੈਸ ਵਾ, ਪ੍ਰੈਸ ਰੱਖ ਕੇ ਤੇ ਇਹਦੇ ਆਲੇ ਦੁਆਲੇ ਅਸੀਂ ਇਸ ਤਰੀਕੇ ਨਾਲ ਇਹਨੂੰ ਐਡਜਸਟ ਕਰ ਦੇਵਾਂਗੇ ਤੇ ਸਾਰੇ ਪੇਪਰ ਨੂੰ ਐਡਜਸਟ ਕਰਕੇ ਤੇ ਫਿਰ ਅਸੀਂ ਜਿਹੜੀ ਪ੍ਰੈਸ ਔਨ ਕਰ ਲਵਾਂਗੇ। ਇਹ ਦੇਖੋ, ਪ੍ਰੈਸ ਨੂੰ ਸਾਰੀ ਨੂੰ ਕਵਰ ਕਰ ਲਿਆ। ਹੁਣ ਅਸੀਂ ਜਿਸ ਤਰੀਕੇ ਨਾਲ ਮਰਜ਼ੀ ਪ੍ਰੈਸ ਨੂੰ ਇਹਦੇ ਉੱਤੇ ਫੇਰਦੇ ਰਵਾਂਗੇ, ਕਿਉਂਕਿ ਇਹ ਵਰਕ ਜਿਹੜਾ ਵਾ ਇਹ ਅੜਨ ਵਾਲਾ ਜਿਹੜਾ ਵੀ ਫਸਣ ਵਾਲਾ ਵਰਕ ਤਾਂ ਨਹੀਂ ਆ, ਵਰਕ ਜਿਹੜਾ ਬਿਲਕੁਲ ਸਾਫ਼ ਹੈ ਤੇ ਇਹਦੇ ਉੱਤੇ ਅਸੀਂ ਪ੍ਰੈਸ ਚਲਾ ਸਕਦੇ ਹਾਂ, ਬਟ ਡਾਇਰੈਕਟ ਪ੍ਰੈਸ ਨਹੀਂ ਚਲਾ ਸਕਦੇ। ਇਸ ਤਰੀਕੇ ਨਾਲ ਸਿਲਵਰ ਫੋਇਲ ਪੇਪਰ ਦੇ ਨਾਲ ਅਸੀਂ ਪ੍ਰੈਸ ਨੂੰ ਚਲਾਵਾਂਗੇ ਤੇ ਇਹ ਪ੍ਰੈਸ ਜਿਹੜੀ ਹੈ, ਜਿਹੜਾ ਵਰਕ ਵਾ ਬਿਲਕੁਲ ਵੀ ਜਲੇਗਾ ਨਹੀਂ ਤੇ ਬਿਲਕੁਲ ਐਨ ਉਸੇ ਦਾ ਉਸਾ ਹੀ ਰਵੇਗਾ ਜਿਸ ਤਰ੍ਹਾਂ ਦਾ ਹੈਗਾ ਏ। ਤੇ ਇਹ ਸੂਟ ਵੀ ਜਿਹੜਾ ਇਹ ਪਿਓਰ ਸ਼ਿਫੋਨ ਦਾ ਹੈ ਤੇ ਇਹਦੇ ਉੱਤੇ ਜਿਹੜੀ ਸ਼ਾਈਨ ਉਹ ਵੀ ਉਸੇ ਤਰੀਕੇ ਨਾਲ ਬਰਕਰਾਰ ਰਹੇਗੀ। ਤੇ ਵੇਖੋ, ਪ੍ਰੈਸ ਕਰਨ ਤੋਂ ਬਾਅਦ ਦੇਖਿਓ ਕਿੰਨੀ ਜ਼ਿਆਦਾ ਇੱਥੇ ਸ਼ਾਈਨ ਆ ਜਾਂਦੀ ਹੈ ਤੇ ਜਿੱਦੀਆਂ ਇਹਦੀਆਂ ਸਿਲਵਟਾਂ ਵਾ ਉਹ ਵੀ ਜਿਹੜੀਆਂ ਆਸਾਨੀ ਦੇ ਨਾਲ ਨਿਕਲ ਜਾਂਦੀਆਂ ਨੇ, ਕਿਉਂਕਿ ਇਹ ਸ਼ਿਫੋਨ ਦਾ ਸੂਟ ਹੈ ਤੇ ਇਹ ਜ਼ਿਆਦਾ ਗਰਮ ਪ੍ਰੈਸ ਡਾਇਰੈਕਟ ਜੇ ਅਸੀਂ ਲਗਾਵਾਂਗੇ ਤਾਂ ਇਹ ਜਿਹੜਾ ਸ਼ਿਫੋਨ ਵਾ ਇਹ ਵੀ ਜਲਣ ਦਾ ਡਰ ਰਹਿੰਦਾ ਹੈ, ਪ੍ਰੈਸ ਦੇ ਨਾਲ ਚਿਪਕ ਸਕਦੀ ਹੈ। ਤੇ ਇਸ ਤਰੀਕੇ ਦੇ ਨਾਲ ਅਸੀਂ ਸਾਰਾ ਸੂਟ ਜਿਹੜਾ ਵਾ ਉਹ ਪ੍ਰੈਸ ਕਰ ਲਵਾਂਗੇ। ਤੇ ਦੇਖੋ, ਪ੍ਰੈਸ ਦੇ ਨੀਚੇ ਬਿਲਕੁਲ ਵੀ ਨਹੀਂ ਚਿਪਕੇਗਾ ਤੇ ਜਿਹੜੀ ਪ੍ਰੈਸ ਵਾ ਉਹ ਵੀ ਜਿਹੜੀ ਆ ਉਹ ਸਾਡੀ ਸਾਫ਼ ਰਹਿੰਦੀ ਆ। ਤੇ ਆਹ ਦੇਖੋ, ਲਾਈਟ ਵੀ ਔਨ, ਤੁਸੀਂ ਇਹ ਨਾ ਸਮਝੋ ਕਿ ਪ੍ਰੈਸ ਬੰਦ ਹੈ, ਪ੍ਰੈਸ ਚੱਲ ਰਹੀ ਹੈ ਤੇ ਸਿਲਵਰ ਪੇਪਰ ਦੇ ਨਾਲ ਐਨ ਬਿਲਕੁਲ ਸਫਾਈ ਆਉਂਦੀ ਹੈ ਤੇ ਜਿਹੜਾ ਵਰਕ ਵਾ ਉਹ ਖਰਾਬ ਨਹੀਂ ਹੁੰਦਾ। ਤੇ ਇਹ ਸਾਡਾ ਦੂਸਰਾ ਤਰੀਕਾ ਹੈ। ਜੇ ਤੁਹਾਨੂੰ ਇਹ ਤਰੀਕਾ ਵਧੀਆ ਲੱਗੇ ਤਾਂ ਤੁਸੀਂ ਇਸ ਤਰੀਕੇ ਦੇ ਨਾਲ ਵੀ ਜਿਹੜੀ ਸੂਟ ਨੂੰ ਆ ਉਹ ਆਸਾਨੀ ਦੇ ਨਾਲ ਪ੍ਰੈਸ ਕਰ ਸਕਦੇ ਹੋ। ਇਸੇ ਤਰੀਕੇ ਨਾਲ ਅਸੀਂ ਸਾਰਾ ਸੂਟ ਤੁਹਾਨੂੰ ਜਿਹੜਾ ਵਾ ਪ੍ਰੈਸ ਕਰਕੇ ਦਿਖਾਵਾਂਗੇ। ਜਿਹੜਾ ਸਿਲਵਰ ਪੇਪਰ ਆ ਇਹ ਬਿਲਕੁਲ ਨਾਲ ਚਿਪਕ ਜਾਂਦਾ ਹੈ ਤੇ ਲੱਥਦਾ ਵੀ ਨਹੀਂ ਹੈਗਾ ਤੇ ਨਾ ਹੀ ਇਹ ਖਰਾਬ ਹੁੰਦਾ ਹੈ। ਤੇ ਤੁਸੀਂ ਵੈਸੇ ਵੀ ਆਪਣੇ ਜਦੋਂ ਸੂਟ ਪ੍ਰੈਸ ਕੋਈ ਕਰਦੇ ਹੋ, ਜਿਸ ਤਰ੍ਹਾਂ ਵੂਲਨ ਦੇ ਕਰਦੇ ਹੋ, ਤਾਂ ਇਹਦੇ ਨਾਲ ਕਰ ਸਕਦੇ ਹੋ। ਤੇ ਇਹ ਦੇਖੋ, ਬਿਲਕੁਲ ਵਰਕ ਵੈਸਾ ਹੀ ਆ ਤੇ ਇੱਥੇ ਜਿਹੜੀ ਆ ਸ਼ਾਈਨਿੰਗ ਆ ਗਈ। ਤੀਸਰਾ ਇਹ ਹੈ ਕਿ ਜਿਸ ਤਰ੍ਹਾਂ ਇਹ ਦੇਖੋ, ਇਹ 'ਤੇ ਸਿੱਪੀ ਸਿਤਾਰੇ ਵਾਲਾ ਵਰਕ ਹੋਇਆ ਤੇ ਜਦੋਂ ਅਸੀਂ ਸਿੱਪੀ ਸਿਤਾਰੇ ਦੇ ਉੱਤੇ ਪ੍ਰੈਸ ਲਗਾਉਂਦੇ ਹਾਂ ਤਾਂ ਸਿੱਪੀ ਸਿਤਾਰਾ ਜਿਹੜਾ ਵਾ ਉਹ ਪ੍ਰੈਸ ਦੇ ਨਾਲ ਚਿਪਕ ਜਾਂਦਾ ਹੈ, ਸੜ ਜਾਂਦਾ ਹੈ। ਤੇ ਹੁਣ ਤੁਹਾਨੂੰ ਇਹ ਤਰੀਕਾ ਵੀ ਦੱਸਦੇ ਹਾਂ ਕਿ ਜੇ ਅਸੀਂ ਸਿੱਪੀ ਸਿਤਾਰੇ ਵਾਲੇ ਸੂਟ 'ਤੇ ਪ੍ਰੈਸ ਕਰਨੀ ਹੈ ਤਾਂ ਕੀ ਕਰਾਂਗੇ। ਇਸ ਤਰੀਕੇ ਨਾਲ ਕੋਈ ਕਾਟਨ ਦਾ ਕੱਪੜਾ ਲੈ ਲਵਾਂਗੇ ਤੇ ਇਹਦੇ ਉੱਪਰ ਅਸੀਂ ਪ੍ਰੈਸ ਜਿਹੜੀ ਆ ਉਹ ਫੇਰਾਂਗੇ। ਤੇ ਇੱਥੇ ਅਸੀਂ ਕੀ ਕਰਾਂਗੇ, ਸਿਲਵਰ ਪੇਪਰ ਨੂੰ ਨਾਲੋਂ ਉਤਾਰ ਲਵਾਂਗੇ, ਕਿਉਂਕਿ ਇਹ ਜਿਹੜਾ ਥੋੜ੍ਹਾ ਵਰਕ ਖਰਬੜਾ ਹੈ ਤੇ ਇਹਦੇ ਨਾਲ ਜਿਹੜਾ ਸਿਲਵਰ ਪੇਪਰ ਵਾ ਉਹ ਫਟ ਜਾਏਗਾ। ਤੇ ਇਸ ਫੋਇਲ ਪੇਪਰ ਦੇ ਨਾਲ ਅਸੀਂ ਸਿਰਫ ਜਿੱਥੇ ਪਲੇਨ ਸੂਟ ਹੈ ਉੱਥੇ 'ਤੇ ਕਰਨਾ ਹੈ, ਜਿੱਥੇ ਉੱਗਰ ਦੁੱਗਰ ਵਰਕ, ਜਿਸ ਤਰ੍ਹਾਂ ਕਿ ਇਹ ਮੋਤੀ ਸਿਤਾਰੇ ਵਾਲਾ ਵਰਕ ਨਾ ਹੋਵੇ। ਤੇ ਹੁਣ ਤੁਹਾਨੂੰ ਇਸ ਸਾਰੇ ਸੂਟ ਦੇ ਉੱਤੇ ਅਸੀਂ ਇਸ ਕਾਟਨ ਦੇ ਕੱਪੜੇ ਨੂੰ ਰੱਖ ਕੇ ਤੇ ਤੁਹਾਨੂੰ ਪ੍ਰੈਸ ਕਰਕੇ ਦਿਖਾਵਾਂਗੇ। ਤੇ ਅਸੀਂ ਕਾਟਨ ਦੇ ਕੱਪੜੇ ਨੂੰ ਵਰਕ ਦੇ ਉੱਤੇ ਰੱਖਦੇ ਜਾਵਾਂਗੇ ਤੇ ਉਹਦੇ ਉੱਤੇ ਪ੍ਰੈਸ ਦੇ ਨਾਲ ਜਿਹੜਾ ਵਾ ਉਹ ਤੁਹਾਨੂੰ ਜਿਹੜੀਆਂ ਸਿਲਵਟਾਂ ਵੱਟ ਵਾ ਉਹਨੂੰ ਕੱਢ ਕੇ ਦਿਖਾਵਾਂਗੇ। ਤੇ ਇਸ ਤਰੀਕੇ ਦੇ ਨਾਲ ਤੁਸੀਂ ਸਾਰੇ ਸੂਟ ਨੂੰ ਜਿਹੜਾ ਵਾ ਉਹ ਸੈੱਟ ਕਰਦੇ ਜਾਣਾ ਹੈ। ਤੇ ਉਹਦੇ ਉੱਪਰ ਇਹ ਜਿਹੜਾ ਕੱਪੜਾ ਵਾ ਇਹ ਪਤਲਾ ਕਾਟਨ ਦਾ ਹੋਣਾ ਚਾਹੀਦਾ ਹੈ, ਹੋਰ ਕੱਪੜਾ ਕੋਈ ਨਾ ਹੋਵੇ, ਕਾਟਨ ਦਾ ਕੱਪੜਾ ਹੀ ਹੋਣਾ ਚਾਹੀਦਾ ਅਤੇ ਕੱਪੜਾ ਵੀ ਜਿਹੜਾ ਉਹ ਪਤਲਾ ਹੋਣਾ ਚਾਹੀਦਾ ਹੈ। ਤੇ ਜਿੱਥੇ ਜਿੱਥੇ ਮਤਲਬ ਕਿ ਵਰਕ ਨਹੀਂ ਆ ਉੱਥੇ ਤੁਸੀਂ ਡਾਇਰੈਕਟ ਪ੍ਰੈਸ ਦੇ ਨਾਲ ਵੀ ਜਿਹੜਾ ਵਾ ਉਹਨੂੰ ਪ੍ਰੈਸ ਕਰ ਸਕਦੇ ਹੋ, ਬਟ ਜਿੱਥੇ ਵਰਕ ਵਾ ਉੱਥੋਂ ਤੁਹਾਨੂੰ ਜਿਹੜਾ ਵਾ ਉਹ ਇਸ ਕੱਪੜੇ ਦੇ ਨਾਲ ਹੀ ਪ੍ਰੈਸ ਕਰਨਾ ਪਵੇਗਾ। ਇਹ ਵੀ ਸਾਡਾ ਇੱਕ ਤੀਸਰੇ ਮੈਥਡ ਆ, ਜੇ ਤੁਸੀਂ ਕਰਨਾ ਚਾਹੋ ਤਾਂ ਤੁਸੀਂ ਇਸ ਤਰੀਕੇ ਦੇ ਨਾਲ ਵੀ ਕੱਪੜੇ ਨੂੰ ਜਿਹੜਾ ਵਾ ਉਹ ਪ੍ਰੈਸ ਕਰ ਸਕਦੇ ਹੋ। ਸਭ ਤੋਂ ਪਹਿਲਾਂ ਤੁਹਾਨੂੰ ਜਿਹੜਾ ਫਰੰਟ ਸਾਈਡ ਨੂੰ ਹੀ ਪ੍ਰੈਸ ਕਰਨਾ ਚਾਹੀਦਾ ਹੈ ਤੇ ਇਹਦੇ ਨਾਲ ਜਿਹੜਾ ਇਹ ਫਿਰ ਜਿਹੜੀ ਬੈਕ ਸਾਈਡ ਕਰਨੀ ਆ ਉਹ ਬਾਅਦ ਵਿੱਚ ਸੌਖੀ ਹੋ ਜਾਂਦੀ ਹੈ। ਹੁਣ ਜਿਹੜੀ ਸਾਈਡਾਂ ਦੇ ਉੱਤੋਂ ਰਹਿ ਗਿਆ ਹੈ ਉਹਨੂੰ ਤੁਸੀਂ ਡਾਇਰੈਕਟ ਪ੍ਰੈਸ ਦੇ ਨਾਲ ਵੀ ਕਰ ਸਕਦੇ ਹੋ, ਕਿਉਂਕਿ ਇੱਥੇ ਵਰਕ ਨਹੀਂ ਹੋਇਆ। ਤੇ ਬਾਜੂ ਨੂੰ ਵੀ ਤੁਸੀਂ ਇਸੇ ਤਰੀਕੇ ਦੇ ਨਾਲ ਕਰ ਸਕਦੇ ਹੋ, ਬਟ ਜਿੱਥੇ ਵਰਕ ਆ ਤੁਹਾਨੂੰ ਉੱਥੇ ਕਾਟਨ ਦਾ ਕੱਪੜਾ ਰੱਖਣਾ ਪਵੇਗਾ। ਹੁਣ ਬੈਕ ਸਾਈਡ ਜੇ ਅਸੀਂ ਇਸ ਤਰੀਕੇ ਨਾਲ ਡਾਇਰੈਕਟ ਪ੍ਰੈਸ ਰੱਖਾਂਗੇ ਤਾਂ ਜਿਹੜਾ ਥੱਲੇ ਵਾਲਾ ਵਰਕ ਆ ਉਹ ਵਿੱਚ ਖੁੱਭੇਗਾ। ਇਸ ਕਰਕੇ ਅਸੀਂ ਫੇਰ ਉਹ ਜਿਹੜੀ ਵੂਲਨ ਦੀ ਬੈੱਡ ਸ਼ੀਟ ਆ, ਗਰਮ ਬੈੱਡ ਸ਼ੀਟ ਆ ਕੰਬਲ ਵਾਲੀ, ਜਾਂ ਕੋਈ ਪਤਲਾ ਕੰਬਲ ਹੈ ਤੇ ਕੁਛ ਵੀ ਇਸ ਤਰ੍ਹਾਂ ਜਿਹੜਾ ਸੋਫਟ ਕੱਪੜਾ ਹੈ ਉਹਨੂੰ ਅਸੀਂ ਰੱਖ ਲਵਾਂਗੇ ਤੇ ਉਹਦੇ ਉੱਤੇ ਇਸ ਤਰ੍ਹਾਂ ਰੱਖ ਕੇ ਅਸੀਂ ਪ੍ਰੈਸ ਕਰਾਂਗੇ। ਹੁਣ ਜਿਹੜਾ ਵਰਕ ਵਾ ਉਹ ਉਸ ਬੈੱਡ ਸ਼ੀਟ ਜਿਹੜੀ ਕੰਬਲ ਆ ਪਤਲੇ ਵਾਲੀ ਉਹਦੇ ਵਿੱਚ ਖੁੱਭ ਜਾਏਗਾ ਤੇ ਹਾਂ ਜਿਹੜਾ ਵਾ ਪਿੱਛੇ ਬੈਕ ਸਾਈਡ 'ਤੇ ਬਿਲਕੁਲ ਵੀ ਖੁੱਭੇਗਾ ਨਹੀਂ ਤੇ ਉਹ ਖਰਾਬ ਨਹੀਂ ਹੋਏਗਾ। ਤੇ ਹੁਣ ਆਰਾਮ ਦੇ ਨਾਲ ਤੁਸੀਂ ਜਿਹੜਾ ਵਾ ਆਪਣੀ ਪ੍ਰੈਸ ਨੂੰ ਇਸ ਤਰ੍ਹਾਂ ਤਰੀਕੇ ਨਾਲ ਕਰ ਸਕਦੇ ਹੋ, ਬਾਜੂ ਵੀ ਜਿਹੜੀਆਂ ਇਸੇ ਤਰੀਕੇ ਨਾਲ ਕਰ ਸਕਦੇ ਹੋ। ਤੇ ਉਮੀਦ ਕਰਦੇ ਹਾਂ ਕਿ ਤੁਹਾਨੂੰ ਇਹ ਤਰੀਕੇ ਪਸੰਦ ਆਏ ਹੋਣਗੇ। ਜੇ ਤੁਹਾਨੂੰ ਅੱਜ ਦੀ ਵੀਡੀਓ ਪਸੰਦ ਆਈ ਹੋਵੇ ਤਾਂ ਪਲੀਜ਼ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਵੀਡੀਓ ਕਿਸ ਤਰ੍ਹਾਂ ਦੀ ਲੱਗੀ। ਤੇ ਅਸੀਂ ਵੀ ਤੁਹਾਡੇ ਵਾਸਤੇ ਇਸ ਤਰੀਕੇ ਦੀਆਂ ਨਵੀਂ ਨਵੀਆਂ ਵੀਡੀਓ ਲੈ ਕੇ ਮਤਲਬ ਕਿ ਆਉਂਦੇ ਰਵਾਂਗੇ। ਤੇ ਤੁਸੀਂ ਦੱਸਿਆ ਵੀ ਕਰੋ ਕਿ ਤੁਹਾਨੂੰ ਹੋਰ ਕਿਸ ਤਰ੍ਹਾਂ ਦੀ, ਕਿਸ ਚੀਜ਼, ਕਿਸ ਟੋਪਿਕ ਬਾਰੇ ਵੀਡੀਓ ਚਾਹੀਦੀ ਹੈ, ਅਸੀਂ ਬਣਾਉਣ ਦੀ ਜ਼ਰੂਰ ਕੋਸ਼ਿਸ਼ ਕਰਾਂਗੇ। ਤੇ ਇਸ ਤਰੀਕੇ ਨਾਲ ਤੁਸੀਂ ਸਾਰਾ ਜਿਹੜਾ ਵਾ ਉਹ ਕਰ ਲਿਓ ਪ੍ਰੈਸ। ਤੇ ਉਮੀਦ ਕਰਦੇ ਹਾਂ ਕਿ ਤੁਹਾਨੂੰ ਅੱਜ ਦੀਆਂ ਜਿਹੜੀਆਂ ਸਾਰੀਆਂ ਵੀਡੀਓ ਪਸੰਦ ਆਈਆਂ ਹੋਣਗੀਆਂ। ਤੇ ਹੁਣ ਦੇਖੋ, ਇਹ ਦੇਖੋ, ਸਾਰਾ ਸੂਟ ਜਿਹੜਾ ਪ੍ਰੈਸ ਹੋ ਗਿਆ ਤੇ ਕਿੰਨਾ ਸੋਹਣਾ ਲੱਗ ਗਿਆ। ਇਹ ਵੀ ਸੂਟ ਦੀ ਲੁੱਕ ਦੇਖੋ। ਤੇ ਇਸ ਤਰੀਕੇ ਨਾਲ ਅਸੀਂ ਬੜੇ ਆਰਾਮ ਦੇ ਨਾਲ ਸਾਰੇ ਸੂਟ ਜਿਹੜੇ ਆ ਪ੍ਰੈਸ ਕਰ ਸਕਦੇ ਹਾਂ ਤੇ ਆਪਣੇ ਪੈਸੇ ਤੇ ਟਾਈਮ ਦੀ ਬਚਤ ਕਰ ਸਕਦੇ ਹਾਂ। ਤੇ ਮਿਲਦੇ ਹਾਂ ਤੁਹਾਨੂੰ ਕਿਸੇ ਹੋਰ ਵੀਡੀਓ ਦੇ ਨਾਲ, ਇਸੇ ਉਮੀਦ ਦੇ ਨਾਲ। ਤੇ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬਟ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਸਤਿ ਸ਼੍ਰੀ ਅਕਾਲ ਜੀ।